ਤੁਸੀਂ ਔਖੀ ਘੜੀ ਚ ਆਏ ਹੋ, ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ।
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼
ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈਦੇ ਨੇ।
ਕਿ ਅਸੀਂ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ ਹੈ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਬਹੁਤ ਵੱਡਾ ਸੰਕਟ ਹੈ, ਬਹੁਤ ਵੱਡਾ।
ਸਾਡੇ ਕੋਲ ਇੱਕ ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਬੁਰੀ ਤਰ੍ਹਾਂ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ ਅਸੀਂ, ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਰੀਵਾਲ ਸਾਹਿਬ ਖੜ ਜਾਓ, ਲੋਕਾਂ ਦੇ ਨਾਲ ਖੜ ਜਾਓ
ਇੱਕ ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ।
ਜੀ।
ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਬਿਲਕੁਲ ਜੀ ਜੀ
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ। ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋਣੀ।
ਹਾਂ ਜ਼ਰੂਰ। ਅਸੀਂ ਐਸੀ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ।
ਹਾਂ ਹਾਂ ਨਾ ਨਾ ਇੱਥੇ ਖੜ ਕੇ ਕਰ ਦੋਗੇ ਇਸ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਕਿਰਪਾ ਕਰਨ, ਹਾਂ, ਤੇ ਜਿਹੜੀ ਬਿਪਤਾ ਬਿਪਤਾ ਪਈ ਆ, ਉਹ ਸੱਚੇ ਪਾਤਸ਼ਾਹ ਟਾਲ ਦੇਣ।
ਹੂੰ
ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸਿਮਰ ਅਰਜਨ ਕੋ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ।
ਵਾਹਿਗੁਰੂ ਵਾਹਿਗੁਰੂ
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਉਜਾਗਰ ਧੰਨ ਧੰਨ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਨਾਨਕ ਨਾਮ ਭਗਤੇ ਮਿਟਾਣੇ ਦੁਕਾਨ ਮੋਖ ਮੋਖ ਗਰੀਬ ਨਿਵਾਜ ਪਾਤਸ਼ਾਹ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਰੋਗੀ ਕਾ ਪ੍ਰਭ ਸੰਤੋ ਰੋਗ, ਦੁਖੀਏ ਕਾ ਮਿਟਾਵੋ ਸਭ ਸੋਗ, ਵਿਛਾਵੇਂ ਕੋ ਆਪਣੀ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਧਰਤੀ ਵਾਉ ਨ ਲੱਗਈ ਪਰ ਬਨ ਸਰਣਾਈ ਕੋ ਗੁਰ ਤੁਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ ਸਤਿਗੁਰੂ ਜੀ। ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ। ਸਤਿਗੁਰੂ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਤੇਰੇ ਪੁੱਤਰ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ ਹੋ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ। ਏਦਾਂ ਨਾ ਕਰੋ, ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਜੋ। ਸਰ ਮਹਾਰਾਜ ਕਰੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਦਾ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਔਖੀ ਘੜੀ ਚ ਆਏ।
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼
ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ, ਸਾਡੀ ਤੁਹਾਡੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈਦੇ।
ਕਿ ਅਸੀਂ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਬਹੁਤ ਵੱਡਾ ਸੰਕਟ ਹੈ ਔਰ ਲੱਗ
ਸਾਡੇ ਕੋਲ ਇੱਕ ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਪੂਰੀ ਚਾਵਲ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ ਅਸੀਂ, ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਲੀਵਾਲ ਸਾਹਿਬ ਖੜ ਜਾਓ, ਲੋਕਾਂ ਦੇ ਨਾਲ ਖੜ ਜਾਓ
ਇੱਕ ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ।
ਜੀ।
ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਬਿਲਕੁਲ ਜੀ ਜੀ।
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ, ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋਣੀ।
ਹਾਂ ਜ਼ਰੂਰ, ਅਸੀਂ ਐਸੀ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ।
ਹਾਂ ਹਾਂ ਨਾ ਨਾ ਇੱਥੇ ਖੜ ਕੇ ਕਰ ਦੋਗੇ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਕਿਰਪਾ ਕਰਨ। ਹਾਂ, ਤੇ ਜਿਹੜੀ ਬਿਪਤਾ ਬਿਪਤਾ ਪਈ ਹੈ, ਉਹ ਸੱਚੇ ਪਾਤਸ਼ਾਹ ਟਾਲ ਦੇਣ।
ਹੂੰ
ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ।
ਵਾਹਿਗੁਰੂ ਵਾਹਿਗੁਰੂ
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਉਜਾਗਰ ਧੰਨ ਧੰਨ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਨਾਨਕ ਨਾਮ ਕਪੜੇ ਮਿਟਾਣੇ ਦੁਕਾਨ ਮੋਹ ਮੋਹ ਗਰੀਬ ਨਿਵਾਜ ਪਾਤਸ਼ਾਹ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਰੋਗੀ ਕਾ ਪ੍ਰਭ ਖੰਡੋ ਰੋਗ, ਦੂਖੀਏ ਕਾ ਮਿਟਾਵੋ ਸਭ ਸੋਗ, ਲਿਖਾਵੇਂ ਤੋ ਆਪਣੀ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਤਾਤੀ ਵਾਉ ਨ ਲੱਗਈ ਪਰ ਬ੍ਰਹਮ ਸਰਣਾਈ ਕੋ ਗੁਰ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਸਤਿਗੁਰੂ ਜੀ, ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ। ਸਤਿਗੁਰੂ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਇਹ ਵਿਪਤਾ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਏਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਜੋ ਸਰ। ਮਹਾਰਾਜ ਕਰੀ ਅਰਦਾਸ ਕਰੋ ਤੁਸੀਂ, ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜ ਆਏ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਔਖੀ ਘੜੀ ਚ ਆਏ।
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼
ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ, ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈਦੇ ਨੇ।
ਕਿ ਅਸੀਂ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ, ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ ਹੈ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਬਹੁਤ ਵੱਡਾ ਸੰਕਟ ਹੈ ਔਰ ਮਦ
ਸਾਡੇ ਕੋਲ ਇੱਕ ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਪੂਰੀ ਚਾਵਲ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ ਅਸੀਂ, ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਲੀਵਾਲ ਸਾਹਿਬ ਖੜ ਜਾਓ, ਲੋਕਾਂ ਦੇ ਨਾਲ ਖੜ ਜਾਓ
ਇੱਕ ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ।
ਜੀ।
ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਬਿਲਕੁਲ ਜੀ ਜੀ।
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ, ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋਣੀ।
ਹਾਂ ਜ਼ਰੂਰ, ਅਸੀਂ ਐਸੀ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ।
ਹਾਂ ਹਾਂ, ਨਾ ਨਾ ਇੱਥੇ ਖੜ ਕੇ ਕਰ ਦੋਗੇ ਇਸ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਕਿਰਪਾ ਕਰਨ। ਹਾਂ, ਤੇ ਜਿਹੜੀ ਬਿਪਤਾ ਬਿਪਤਾ ਪਈ ਹੈ, ਉਹ ਸੱਚੇ ਪਾਤਸ਼ਾਹ ਟਾਲ ਦੇਣ।
ਹੂੰ
ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ।
ਵਾਹਿਗੁਰੂ ਵਾਹਿਗੁਰੂ
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਕੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਉਜਾਗਰ ਕਰ ਕਰ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਨਾਨਕ ਨਾਮ ਸਤਿਗੁਰੂ ਮਿਟਾਵੇ ਦੁਕਾਨ ਲੋਕ ਵਿਯੋਗ, ਗਰੀਬ ਨਿਵਾਜ ਪਾਤਸ਼ਾਹ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਰੋਗੀ ਕਾ ਪ੍ਰਭ ਹੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਨਿਥਾਵੇਂ ਕੋ ਤੁਮ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਤਾਤੀ ਵਾਉ ਨ ਲੱਗਈ ਪਰ ਬ੍ਰਹਮ ਸਰਣਾਈ ਕੋ ਗੁਰ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਸਤਿਗੁਰੂ ਜੀ, ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ। ਸਤਿਗੁਰੂ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਇਹ ਵਿਪਤਾ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਏਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਜੋ ਸਭ ਮਹਾਰਾਜ ਗਾੜੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜ ਆਏ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਔਖੀ ਘੜੀ ਚ ਆਏ।
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼
ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ। ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈ ਦੇ।
ਕਿ ਅਸੀਂ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਬਹੁਤ ਵੱਡਾ ਸੰਕਟ ਹੈ, ਬਹੁਤ ਵੱਡਾ।
ਸਾਡੇ ਕੋਲ ਇੱਕ ਕਿਲੋ ਚਾਵਲ ਨਹੀਂ ਬਚੇ ਪੂਰੇ ਨਾਲੇ ਦੇ ਵਿੱਚ, ਇੰਨੀ ਪੂਰੀ ਚਾਵਲ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ ਅਸੀਂ, ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਰੀਵਾਲ ਸਾਹਿਬ ਖੜ ਜਾਓ, ਲੋਕਾਂ ਦੇ ਨਾਲ ਖੜ ਜਾਓ
ਇੱਕ ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ।
ਜੀ।
ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਬਿਲਕੁਲ ਜੀ ਜੀ
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ। ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋਣੀ।
ਹਾਂ ਜ਼ਰੂਰ। ਅਸੀਂ ਐਸੀ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਕਿਰਪਾ ਕਰਨ।
ਹਾਂ ਹਾਂ ਨਾ ਨਾ ਇੱਥੇ ਖੜ ਕੇ ਕਰ ਦੋਗੇ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਹਾਂ, ਤੇ ਜਿਹੜੀ ਬਿਪਤਾ ਬਿਪਤਾ ਪਈ ਆ, ਉਹ ਸੱਚੇ ਪਾਤਸ਼ਾਹ ਟਾਲ ਦੇਣ।
ਹੂੰ
ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਕੈ ਸਭ ਦੁਖ ਜਾਏ।
ਵਾਹਿਗੁਰੂ ਵਾਹਿਗੁਰੂ
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਉਜਾਗਰ ਕਰ ਕਰ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਨਾਨਕ ਨਾਮ ਕਪੂਰ ਮਿਟਾਵੇਂ ਦੁਕਾਨ ਲੋਕ ਅਨਮੋਲ ਗਰੀਬ ਨਿਵਾਜ ਪਾਤਸ਼ਾਹ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਰੋਗੀ ਕਾ ਪ੍ਰਭ ਖੰਡੋ ਰੋਗ, ਦੂਜੀ ਆਚਾਰ ਮਿਟਾਵੋ ਸਭ ਸੋਗ, ਲਿਖਾਵੇਂ ਕੋ ਆਪਣੀ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਤਾਤੀ ਵਾਉ ਨ ਲੱਗਈ ਪਰ ਬਨ ਸਰਣਾਈ ਕੋ ਗੁਰ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਸਤਿਗੁਰੂ ਜੀ, ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ। ਸਤਿਗੁਰੂ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਤੇਰੇ ਪੁੱਤਰ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਏਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਜੋ ਸਭ ਮਹਾਰਾਜ ਕਰੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜ ਆਏ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਔਖੀ ਘੜੀ ਚ ਆਏ।
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼
ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ, ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈਦੇ ਨੇ।
ਕਿ ਅਸੀਂ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ, ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਬਹੁਤ ਵੱਡਾ ਸੰਕਟ ਹੈ। ਔਰ
ਸਾਡੇ ਕੋਲ ਇੱਕ ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਪੂਰੀ ਚਾਵਲ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ ਅਸੀਂ, ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਰੀਵਾਲ ਸਾਹਿਬ ਖੜ ਜਾਓ, ਲੋਕਾਂ ਦੇ ਨਾਲ ਖੜ ਜਾਓ
ਇੱਕ ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ।
ਜੀ।
ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਬਿਲਕੁਲ ਜੀ ਜੀ
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ, ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋ ਜੂ।
ਹਾਂ ਜ਼ਰੂਰ। ਅਸੀਂ ਐਸੀ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ।
ਹਾਂ ਹਾਂ, ਨਾ ਨਾ ਇੱਥੇ ਖੜ ਕੇ ਕਰ ਦੋਗੇ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਕਿਰਪਾ ਕਰਨ। ਹਾਂ, ਤੇ ਜਿਹੜੀ ਬਿਪਤਾ ਬਿਪਤਾ ਪਈ ਹੈ ਉਹ ਸੱਚੇ ਪਾਤਸ਼ਾਹ ਟਾਲ ਦੇਣ।
ਹੂੰ
ਨਾਨਕ ਲਈ ਧਿਆਏ।
ਵਾਹਿਗੁਰੂ ਵਾਹਿਗੁਰੂ
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਉਜਾਗਰ ਕਰ ਕਰ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਨਾਨਕ ਨਾਮ ਸਤਿਗੁਰੂ ਨਿਸ਼ਾਨ ਦੁਕਾਨ ਲੋਕ ਅਮੋਲ ਗਰੀਬ ਨਿਵਾਜ ਪਾਤਸ਼ਾਹ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਵਿਛਾਵੇਂ ਕੋ ਆਪਣੀ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਤਾਤੀ ਵਾਉ ਨ ਲੱਗਈ ਪਰ ਬ੍ਰਹਮ ਸਰਣਾਈ ਕੋ ਗੁਰ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਸਤਿਗੁਰੂ ਜੀ, ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ। ਸਤਿਗੁਰੂ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਤੇ ਪਈ ਹੈ, ਇਹ ਵਿਪਤਾ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਏਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਜੋ ਸਭ ਮਹਾਰਾਜ ਕਰੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਦਾ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਔਖੀ ਘੜੀ ਚ ਆਏ।
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼
ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ। ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈ ਦੇ।
ਕਿ ਅਸੀਂ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਬਹੁਤ ਵੱਡਾ ਸੰਕਟ ਹੈ, ਬਹੁਤ ਵੱਡਾ।
ਸਾਡੇ ਕੋਲ ਇੱਕ ਕਿਲੋ ਚਾਵਲ ਨਹੀਂ ਬਚੇ ਪੂਰੇ ਨਾਲੇ ਦੇ ਵਿੱਚ, ਇੰਨੀ ਪੂਰੀ ਚਾਵਲ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ ਅਸੀਂ, ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਰੀਵਾਲ ਸਾਹਿਬ ਖੜ ਜਾਓ, ਲੋਕਾਂ ਦੇ ਨਾਲ ਖੜ ਜਾਓ
ਇੱਕ ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ।
ਜੀ।
ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਬਿਲਕੁਲ ਜੀ ਜੀ
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ। ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋਣੀ।
ਹਾਂ ਜ਼ਰੂਰ। ਅਸੀਂ ਐਸੀ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ।
ਹਾਂ ਹਾਂ, ਨਾ ਨਾ ਇੱਥੇ ਖੜ ਕੇ ਕਰ ਦੋਗੇ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਕਿਰਪਾ ਕਰਨ। ਹਾਂ, ਤੇ ਜਿਹੜੀ ਬਿਪਤਾ ਬਿਪਤਾ ਪਈ ਹੈ, ਉਹ ਸੱਚੇ ਪਾਤਸ਼ਾਹ ਟਾਲ ਦੇਣ।
ਹੂੰ
ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ।
ਵਾਹਿਗੁਰੂ ਵਾਹਿਗੁਰੂ
ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਕੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਉਚਾਰੋ ਪਾਤਸ਼ਾਹ ਜੀ। ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਨਾਨਕ ਨਾਮ ਕਪਨੇ ਮਿਟਾਣੇ ਦੁਕਾਨ ਲੋਕ ਅਨਮੋਲ। ਗਰੀਬ ਨਵਾਜ ਪਾਤਸ਼ਾਹ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਰੋਗੀ ਕਾ ਪ੍ਰਭ ਖੰਡੋ ਰੋਗ, ਦੂਖ ਕੀ ਚਾਰ ਮਿਟਾਵੋ ਪ੍ਰਭ ਸੋਗ। ਜੋ ਥਾਵੇਂ ਤੋ ਆਪਣੀ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਤਾਤੀ ਵਾਉ ਨ ਲੱਗਈ ਪਰ ਬ੍ਰਹਮ ਸਰਣਾਈ ਕੋ ਗੁਰ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ। ਸਤਿਗੁਰੂ ਜੀ, ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ, ਤਾਂ ਗੁਰੂ ਜੀ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਇਹ ਵਿਪਤਾ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਏਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਜੋ ਸਭ ਮਹਾਰਾਜ ਕਰੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਦਾ ਹੋ।